BSF ਤੇ ਪੰਜਾਬ ਪੁਲਿਸ ਦੀ ਸਾਂਝੀ ਵਾਰਤਾ ਦਾ ਨਤੀਜਾ ਆ ਕਿ ਜਿੱਥੇ ਅਸੀਂ ਰੀਸੈਂਟਲੀ DIG BSF ਤੇ ਪੰਜਾਬ ਪੁਲਿਸ ਨੇ ਇੱਕ ਸਾਂਝੀ ਮੀਟਿੰਗ ਕਿਸਾਨਾਂ ਨਾਲ ਤੇ ਬਾਰਡਰ ਦੇ ਲੋਕਾਂ ਨਾਲ ਕੀਤੀ ਸੀ, ਉਸ ਦੀ ਜਿਹੜੀ ਅੱਜ ਕਾਮਯਾਬੀ ਆ ਉਹ ਸਾਨੂੰ ਹਾਸਲ ਹੋਈ ਆ। ਇੱਕ ਜਿਹੜਾ ਡਰੋਨ ਆ ਛੋਟਾ, ਉਹ ਕਲਸ ਏਰੀਏ ਦੇ ਵਿੱਚੋਂ ਰਿਕਵਰ ਹੋਇਆ, ਜਿੱਥੇ ਪੁਰਾਣੀਆਂ ਕਲਸ ਏਰੀਏ ਦੇ ਵਿੱਚ ਕਾਫੀ ਡਰੋਨ ਐਕਟੀਵਿਟੀਜ਼ ਹੋਈ ਆ। ਉਸੇ ਲੜੀ ਦੇ ਵਿੱਚ ਅੱਜ ਇੱਕ ਜਿਹੜਾ ਛੋਟਾ ਡਰੋਨ ਆ ਸਾਨੂੰ ਰਿਕਵਰ ਹੋਇਆ, ਇਹਦੇ ਵਿੱਚ ਹੁੱਕ ਲੱਗੀ ਆ ਤੇ ਜਿਸ ਤੋਂ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਵੀ ਇਸ ਹੁੱਕ ਦੇ ਨਾਲ ਕੋਈ ਜਿਹੜੀ ਗੈਰ ਕਾਨੂੰਨੀ ਪਦਾਰਥ ਵੀ ਆਇਆ ਹੋਵੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅੱਜ ਹੀ ਇੱਕ ਡੱਲ ਏਰੀਏ ਦੇ ਵਿੱਚੋਂ ਅਸੀਂ ਜਿਹੜਾ ਵੱਡਾ ਡਰੋਨ ਰਿਕਵਰ ਕੀਤਾ, ਜਿਹਦੇ ਵਿੱਚ 3 ਕਿਲੋ ਤੇ 116 ਗ੍ਰਾਮ ਹੈਰੋਇਨ ਦੇ ਨਾਲ ਅਸੀਂ ਇੱਕ ਜਿਹੜਾ ਸਮਗਲਰ ਆ ਉਹ ਵੀ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਲੋਕਾਂ ਵੱਲੋਂ ਸਾਨੂੰ ਪੂਰਨ ਸਹਿਯੋਗ ਮਿਲ ਰਿਹਾ ਤੇ ਅਸੀਂ ਜਿਹੜੇ ਆ ਡਰੋਨ ਤੇ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਰੋਕਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ। ਜਿੱਥੇ ਅਸੀਂ ਡਰੋਨ ਐਕਟੀਵਿਟੀ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਉੱਥੇ ਅਸੀਂ ਇਨਫੋਰਮੇਸ਼ਨ ਦੇਣ ਵਾਲੇ ਨੂੰ ਵੀ ਜਿਹੜਾ ਵਾਜਬ ਜਿਹੜਾ ਇਨਾਮ ਹੈ ਉਹ ਮਾਨਯੋਗ DGP ਸਾਹਿਬ ਪੰਜਾਬ ਵੱਲੋਂ ਉਹ ਵੀ ਜਿਹੜਾ ਦਵਾਇਆ ਜਾਊਗਾ। ਤੇ ਅਸੀਂ ਇਸ ਤਰ੍ਹਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਗੈਰ ਕਾਨੂੰਨੀ ਇਰਾਦੇ ਭਾਰਤੀ ਸਮਗਲਰਾਂ ਤੇ।